ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਜੀਵਨ ਦੀ ਇੱਕ ਘਟਨਾ ਸਰਵਣ ਕਰਾਂਗੇ, ਜਿਹੜੀ ਇੱਕ ਬਹੁਤ ਹੀ ਅਨੋਖੀ ਘਟਨਾ ਹੋਈ। ਵੈਸੇ ਤਾਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਜਿਹੜਾ ਪੂਰਾ ਜੀਵਨ ਹੈ ਨਾ, ਉਹ ਹੀ ਅਨੋਖਾ ਹੈ ਤੇ ਆਪਾਂ ਵਿਚਾਰ ਨਹੀਂ ਸਕਦੇ ਉਹਨਾਂ ਦਾ ਪੂਰਾ ਜੀਵਨ। ਤੇ ਆਪਾਂ ਸਿਰਫ ਇੱਕ ਛੋਟੀ ਜਿਹੀ ਜਿਹੜੀ ਘਟਨਾ ਹੋਈ, ਆਪਾਂ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਹੋਇਆ ਕਿ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜਦੋਂ ਆਨੰਦਪੁਰ ਸਾਹਿਬ ਦੇ ਵਿੱਚ ਵਿਚਰ ਰਹੇ ਨੇ, ਰਹਿ ਰਹੇ ਨੇ, ਤੇ ਉਹਨਾਂ ਨੇ ਫੌਜ ਰੱਖੀ ਹੋਈ ਹੈ, ਘੋੜੇ ਨੇ, ਦਰਬਾਰ ਦੇ ਵਿੱਚ ਦਰਬਾਰ ਲੱਗਦਾ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ। ਤੇ ਉੱਥੋਂ ਦੇ ਜਿਹੜੇ ਪਹਾੜੀ ਰਾਜੇ ਨੇ ਨਾ, ਉਹ ਇਹ ਸਭ ਕੁਝ ਵੇਖ ਕੇ ਜਰ ਨਹੀਂ ਸਕਦੇ। ਉਹਨਾਂ ਤੋਂ ਸਹਾਰਿਆ ਨਹੀਂ ਜਾਂਦਾ ਕਿ ਜਿਹੜੇ ਘੋੜੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਕੋਲ ਨੇ, ਉਸ ਨਾਲ ਦੇ ਘੋੜੇ ਉਹਨਾਂ ਦੇ ਕੋਲ ਹੈ ਨਹੀਂ। ਉਹ ਐਡੇ ਵੱਡੇ ਰਾਜੇ ਹੋਣ ਤੇ ਉਹਨਾਂ ਤੋਂ ਵਧੀਆ ਨਸਲ ਦੇ ਘੋੜੇ ਤੇ ਉਹਨਾਂ ਨਾਲੋਂ ਵਧੀਆ ਅਸ਼ਤਰ ਸ਼ਸਤਰ ਜਿਹੜੇ ਨੇ, ਉਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਕੋਲ ਨੇ। ਜਿਹੜੇ ਘੋੜੇ ਉਹਨਾਂ ਕੋਲ ਨਹੀਂ, ਉਦੋਂ ਵਧੀਆ ਘੋੜੇ ਜਿਹੜੇ ਨੇ ਉਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਕੋਲ ਨੇ। ਤੇ ਐਸੇ ਅਨੋਖੇ ਹਾਥੀ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਕੋਲ ਨੇ, ਜਿਹੜੇ ਉਹਨਾਂ ਰਾਜਿਆਂ ਦੇ ਕੋਲ ਹੈ ਨਹੀਂ। ਤੇ ਬਸ ਇਸੇ ਚੀਜ਼ ਦਾ ਸਾੜਾ ਕਰਦੇ ਨੇ ਉਹ। ਤੇ ਉਹਨਾਂ ਨੇ ਕੀ ਕੀਤਾ, ਕਹਿੰਦੇ ਇਕੱਠੇ ਹੋ ਕੇ ਦਿੱਲੀ ਚਲੇ ਗਏ ਤੇ ਦਿੱਲੀ ਔਰੰਗਜ਼ੇਬ ਦੇ ਕੋਲ ਜਾ ਕੇ ਸ਼ਿਕਾਇਤ ਕੀਤੀ, ਕੰਨ ਭਰੇ ਉਹਦੇ। ਕਹਿਣ ਲੱਗੇ ਕਿ ਆਨੰਦਪੁਰ ਸਾਹਿਬ ਦੇ ਵਿੱਚ ਇੱਕ ਗੁਰੂ ਗੋਬਿੰਦ ਸਿੰਘ ਸਾਹਿਬ ਹੈ, ਤੇ ਹੈ ਕੌਣ? ਕਹਿੰਦੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਫਰਜ਼ੰਦ, ਉਹਨਾਂ ਦਾ ਸਾਹਿਬਜ਼ਾਦਾ, ਉਹਨਾਂ ਦਾ ਪੁੱਤਰ ਹੈ। ਉਹ ਆਪਣੇ ਸੀਸ ਤੇ ਉਹਨੇ ਕਲਗੀ ਲਗਾਈ ਹੈ, ਉਹਨੇ ਬਿਨਾਂ ਇਜਾਜ਼ਤ ਤੋਂ ਫੌਜ ਰੱਖਣੀ ਸ਼ੁਰੂ ਕਰ ਦਿੱਤੀ ਹੈ ਤੇ ਉਹਨੇ ਘੋੜੇ ਤੇ ਅਸ਼ਤਰ ਸ਼ਸਤਰ ਵੀ ਰੱਖਣੇ ਸ਼ੁਰੂ ਕਰ ਦਿੱਤੇ ਨੇ। ਉਹ ਸੀਸ ਤੇ ਕਲਗੀ ਸਜਾਉਂਦੇ ਨੇ, ਸਿਰ ਤੇ ਉਹਨਾਂ ਦੇ ਛਤਰ ਝੁਲਦਾ ਤੇ ਹੱਥ ਵਿੱਚ ਉਹਨਾਂ ਦੇ ਬਾਜ ਹੈ, ਉਹ ਬਾਜ ਵੀ ਰੱਖਦੇ ਨੇ ਤੇ ਉਹ ਦਰਬਾਰ ਵੀ ਲਗਾਉਂਦੇ ਨੇ ਰਾਜਿਆਂ ਦੇ ਵਾਂਗ। ਤੇ ਜੇਕਰ ਅੱਜ ਉਹਨਾਂ ਦੀ ਵੱਧਦੀ ਤਾਕਤ ਨੂੰ ਰੋਕਿਆ ਨਾ ਗਿਆ ਨਾ, ਮੁਗਲ ਸਲਤਨਤ ਹੈ ਨਾ, ਇਹਦੇ ਵਾਸਤੇ ਇਹ ਉਹ ਖਤਰਨਾਕ ਸਾਬਤ ਹੋਣਗੇ। ਇੱਦਾਂ ਦੀਆਂ ਗੱਲਾਂ ਕਹਿ ਕੇ ਉਹ ਵਾਪਸ ਆਏ ਤੇ ਕਹਿੰਦੇ ਔਰੰਗਜ਼ੇਬ ਨੇ ਇੱਕ ਦਰਬਾਰ ਸੱਦਿਆ ਤੇ ਦਰਬਾਰ ਦੇ ਵਿੱਚ ਜਿੰਨੇ ਸੂਬੇਦਾਰ ਸਨ, ਜਿੰਨੇ ਉਹਦੇ ਸੂਰਮੇ ਸਨ, ਜਿੰਨੇ ਉਹਦੇ ਯੋਧੇ ਸਨ, ਜਿੰਨੇ ਉਹਦੇ ਨਵਾਬ ਸਨ, ਉਹ ਸਾਰੇ ਉਹਨੇ ਬੁਲਾਏ।
ਕਹਿੰਦੇ ਦਰਬਾਰ ਦੇ ਵਿੱਚ ਉਹਨੇ ਦਸ ਹਜ਼ਾਰ ਮੋਹਰ ਰੱਖੀ ਤੇ ਇੱਕ ਪਾਨ ਦਾ ਬੀੜਾ ਰੱਖਿਆ। ਹੁਣ ਪਾਨ ਦਾ ਬੀੜਾ ਕੀ ਹੈ? ਜਿਵੇਂ ਆਪਾਂ ਕਹਿੰਦੇ ਫਲਾਣੇ ਨੇ ਆਹ ਗੱਲ ਦਾ ਬੀੜਾ ਚੁੱਕਿਆ, ਫਲਾਣੇ ਨੇ ਆਹ ਕੰਮ ਦਾ ਬੀੜਾ ਚੁੱਕਿਆ। ਭਾਈ ਪਹਿਲਾਂ ਇਹ ਸਮਝਣਾ ਚਾਹੀਦਾ ਕਿ ਬੀੜਾ ਹੈ ਕੀ, ਬੀੜਾ ਕਿਹਾ ਕਿਹਨੂੰ ਜਾਂਦਾ ਹੈ। ਇੱਕ ਪਾਨ ਦਾ ਜਿਹੜਾ ਪਾਨ ਉਹ ਲਪੇਟ ਕੇ ਉਹ ਇਕੱਠਾ ਕਰਦੇ ਨੇ, ਉਹ ਛੋਟਾ ਜਿਹਾ ਇੱਕ ਬੀੜਾ ਜਿਹਾ ਬਣਾਉਂਦੇ ਨੇ, ਉਹਨੂੰ ਕਹਿੰਦੇ ਨੇ ਬੀੜਾ, ਪਾਨ ਦਾ ਬੀੜਾ। ਉਹ ਜਿਹੜੀ ਪੁੜੀ ਜਿਹੀ ਬਣਾਉਂਦੇ ਨੇ ਉਹ ਪਾਨ ਦੇ ਪੱਤੇ ਦੀ ਵਿੱਚ ਮਸਾਲੇ ਜਿਹੇ ਲਾ ਕੇ ਉਹ ਰੱਖਿਆ। ਉਹ ਕਹਿਣ ਲੱਗੇ ਇਹ ਪਾਨ ਦਾ ਬੀੜਾ ਉਹ ਚਬਾਏ ਜਿਹੜਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਨਾਲ ਟੱਕਰ ਲਵੇਗਾ। ਕਿ ਦੱਸੋ ਤੁਹਾਡੇ ਵਿੱਚੋਂ ਕੋਈ ਯੋਧਾ ਹੈ? ਔਰੰਗਜ਼ੇਬ ਨੇ ਕਿਹਾ ਕਿ ਤੁਹਾਡੇ ਵਿੱਚੋਂ ਕੋਈ ਯੋਧਾ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਨਾਲ ਟੱਕਰ ਲੈ ਸਕੇ, ਜਿਹੜਾ ਉਹਦਾ ਮੁਕਾਬਲਾ ਕਰ ਸਕੇ। ਤੇ ਕਹਿੰਦੇ ਇੰਨੇ ਵੱਡੇ ਦਰਬਾਰ ਦੇ ਵਿੱਚੋਂ ਇੱਕ ਬੱਤੀ ਕੁ ਸਾਲ ਦਾ ਇੱਕ ਯੋਧਾ ਸੀ ਜਿਹੜਾ ਉਹ ਉੱਠਿਆ, ਉਹ ਸੂਬੇਦਾਰ ਜਿਹੜਾ ਸੀ ਉਹ ਉੱਠਿਆ, ਉਹਨੇ ਉੱਠ ਕੇ ਉਹ ਪਾਨ ਦਾ ਬੀੜਾ ਚਬਾਇਆ ਤੇ ਦਸ ਹਜ਼ਾਰ ਉਹ ਜਿਹੜੀ ਰਜਤ ਸੀ, ਰਜਤਪਨ ਮੋਹਰ ਸੀ ਜਿਹੜੀ ਰੱਖੀ, ਉਹ ਚੁੱਕੀ। ਕਹਿਣ ਲੱਗਾ ਕਿ ਮੈਂ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਗ੍ਰਿਫਤਾਰ ਕਰਕੇ ਤੁਹਾਡੇ ਦਰਬਾਰ ਦੇ ਵਿੱਚ ਹਾਜ਼ਰ ਕਰਾਂਗਾ। ਤੇ ਔਰੰਗਜ਼ੇਬ ਨੇ ਕਿਹਾ ਕਿ ਤੈਨੂੰ ਕਿੰਨੀ ਫੌਜ ਚਾਹੀਦੀ ਹੈ? ਕਹਿੰਦਾ ਕਿ ਮੈਨੂੰ ਦਸ ਹਜ਼ਾਰ ਫੌਜ ਚਾਹੀਦੀ ਹੈ। ਤੇ ਉਹ ਸੂਰਮੇ ਦਾ, ਉਹ ਯੋਧੇ ਦਾ, ਉਹ ਸੂਬੇਦਾਰ ਦਾ ਨਾਂ ਕੀ ਹੈ? ਸੈਦ ਖਾਨ। ਸੈਦ ਖਾਨ ਕਹਿੰਦਾ ਕਿ ਮੈਨੂੰ ਦਸ ਹਜ਼ਾਰ ਫੌਜ ਚਾਹੀਦੀ ਹੈ ਤੇ ਮੈਂ ਤੁਹਾਡੇ ਦਰਬਾਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਜਿਉਂਦਾ ਜਾਂ ਮੁਰਦਾ ਪੇਸ਼ ਕਰਾਂਗਾ। ਤੇ ਕਹਿੰਦੇ ਕਿ ਔਰੰਗਜ਼ੇਬ ਨੇ ਲਿਖ ਕੇ ਦੇ ਦਿੱਤਾ ਕਿ ਤੈਨੂੰ ਦਸ ਹਜ਼ਾਰ ਫੌਜ ਦਿੱਤੀ, ਇੰਨੀ ਫੌਜ ਤੈਨੂੰ ਦਿੱਲੀ ਤੋਂ ਮਿਲੇਗੀ, ਇੰਨੀ ਫੌਜ ਤੈਨੂੰ ਪਾਣੀਪਤ ਤੋਂ ਮਿਲੇਗੀ, ਇੰਨੀ ਫੌਜ ਤੈਨੂੰ ਸਰਹੰਦ ਤੋਂ ਮਿਲੇਗੀ ਤੇ ਅਨੰਦਪੁਰ ਸਾਹਿਬ ਪਹੁੰਚਣ ਤੱਕ ਤੇਰੇ ਕੋਲ ਦਸ ਹਜ਼ਾਰ ਫੌਜ ਦਾ ਕਾਫਲਾ ਹੋਵੇਗਾ। ਕਹਿੰਦੇ ਕਿ ਸੈਦ ਖਾਨ ਦਿੱਲੀ ਤੋਂ ਹੁਣ ਫੌਜ ਦਾ ਕਾਫਲਾ ਲੈ ਕੇ ਤੁਰਿਆ ਤੇ ਅੱਗੇ ਦੀ ਅੱਗੇ ਫੌਜ ਉਹਨੂੰ ਉਸੇ ਤਰ੍ਹਾਂ ਉਹਦੇ ਨਾਲ ਰਲ ਰਹੀ ਹੈ ਅਗਲੇ ਰਾਜਿਆਂ ਦੀ। ਜਿੱਥੇ ਜਿੱਥੇ ਔਰੰਗਜ਼ੇਬ ਨੇ ਕਿਹਾ ਸੀ, ਸੁਨੇਹੇ ਦਿੱਤੇ ਸਨ, ਉਹ ਫੌਜਾਂ ਤਿਆਰ ਸਨ। ਉਹ ਫੌਜ ਲੈ ਕੇ ਕਹਿੰਦੇ ਕਿ ਜਦੋਂ ਸੈਦ ਖਾਨ ਪੰਜਾਬ ਦੀ ਜੂਹ ਦੇ ਵਿੱਚ ਵੜਨ ਲੱਗਾ ਨਾ, ਇਹ ਜਿਹੜਾ ਪੰਜਾਬ ਹੈ, ਹਰਿਆਣਾ ਤੇ ਪੰਜਾਬ ਇੱਕੋ ਹੀ ਹੁੰਦੇ ਸਨ। ਜਦੋਂ ਉਹ ਕਹਿੰਦੇ ਪੰਜਾਬ ਦੀ ਜੂਹ ਦੇ ਵਿੱਚ ਇੱਧਰ ਵੜਨ ਲੱਗਾ ਨਾ ਅੰਬਾਲੇ ਦੇ ਕੋਲ, ਤੇ ਉਹਦੇ ਮਨ ਦੇ ਵਿੱਚ ਆਇਆ ਕਿ ਇੱਥੇ ਮੇਰੀ ਭੈਣ ਰਹਿੰਦੀ ਹੈ, ਹੋਵੇ ਨਾ ਤੇ ਮੈਂ ਆਪਣੀ ਭੈਣ ਦੇ ਪਿੰਡ ਜਾਵਾਂ। ਜਦੋਂ ਮੈਂ ਆਪਣੀ ਭੈਣ ਦੇ ਪਿੰਡ ਜਾਵਾਂਗਾ, ਮੇਰੀ ਠਾਠ ਬਾਠ ਜਿਹੜੀ ਆ ਉਹ ਲੋਕ ਵੇਖਣਗੇ ਤੇ ਮੇਰੀ ਸੋਭਾ ਹੋਵੇਗੀ। ਕਿਉਂਕਿ ਜਦੋਂ ਕਿਸੇ ਨੂੰ ਕੋਈ ਥੋੜ੍ਹੀ ਜਿਹੀ ਤਾਕਤ ਮਿਲ ਜਾਏ ਨਾ, ਉਹ ਫਿਰ ਪਹਿਲਾਂ ਰਿਸ਼ਤੇਦਾਰਾਂ ਨੂੰ ਵਿਖਾਉਂਦਾ। ਜੇ ਕਿਸੇ ਕੋਲ ਧਨ ਦੌਲਤ ਆ ਜਾਏ ਨਾ, ਉਹ ਪਹਿਲਾਂ ਰਿਸ਼ਤੇਦਾਰਾਂ ਨੂੰ ਵਿਖਾਉਂਦਾ ਕਿ ਮੇਰੇ ਕੋਲ ਇੰਨੀ ਤਾਕਤ ਹੈ। ਜਾਂ ਕਿਸੇ ਮੰਤਰੀ ਨਾਲ ਬਣਦੀ ਹੋਏ ਤੇ ਉਹ ਫੋਟੋਆਂ ਖਿੱਚ ਖਿੱਚ ਕੇ ਵਿਖਾਉਂਦਾ ਕਿ ਮੇਰੀ ਫਲਾਣੇ ਮੰਤਰੀ ਨਾਲ ਬਣਦੀ ਹੈ। ਇੱਦਾਂ ਹੀ ਹੁੰਦਾ ਨਾ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਨੂੰ ਉਹ ਤਾਕਤਾਂ ਦੇਣ ਵਾਲਾ ਆਪ ਪਰਮੇਸ਼ਰ ਹੈ। ਸਾਨੂੰ ਕੋਈ ਅਸੀਂ ਕੋਈ ਗੱਡੀ ਲੈ ਲਈਏ ਨਾ, ਤੇ ਗੱਡੀ ਲੈ ਕੇ ਪਹਿਲਾਂ ਅਸੀਂ ਗੁਰੂ ਘਰ ਜਾਂਦੇ ਹਾਂ। ਗੱਡੀ ਲੈ ਕੇ ਗੁਰੂ ਘਰ ਜਾਣ ਦਾ ਮਤਲਬ ਇਹ ਨਹੀਂ ਕਿ ਸਾਡੇ ਮਨ ਵਿੱਚ ਸ਼ਰਧਾ ਹੈ ਅਸੀਂ ਉਹਦਾ ਸ਼ੁਕਰਾਨਾ ਕਰਨ ਚੱਲੇ ਹਾਂ। ਨਹੀਂ, ਅਸੀਂ ਅਸਲ ਦੇ ਵਿੱਚ ਉਹ ਗੱਡੀ ਵਿਖਾਉਣ ਚੱਲੇ ਹਾਂ ਕਿ ਸਾਡੇ ਕੋਲ ਗੱਡੀ ਹੈ, ਪਰ ਦਿੱਤੀ ਕਿਹਨੇ? ਇਸੇ ਤਰ੍ਹਾਂ ਹੀ ਇੱਕ ਘਟਨਾ ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਦੀ ਛੋਟੀ ਜਿਹੀ ਆਪਾਂ ਸਾਂਝੀ ਕਰਨੇ ਆ ਕਿ ਮਹਾਰਾਜਾ ਰਣਜੀਤ ਸਿੰਘ ਜੀ ਹਰਮੰਦਰ ਸਾਹਿਬ ਪਹੁੰਚੇ ਨੇ ਤੇ ਜਦੋਂ ਉਹ ਆਏ ਨੇ ਨਮਸਕਾਰ ਕਰਨ ਨਾ, ਤੇ ਨਾ ਉਹਨਾਂ ਦੇ ਸੀਸ ਤੇ ਕਲਗੀ ਤੇ ਨਾ ਉਹਨਾਂ ਦੇ ਕੋਲ ਕੋਈ ਠਾਠ ਬਾਠ, ਨਾ ਕੋਈ ਸਿਪਾਹੀ, ਨਾ ਕੋਈ ਘੋੜਾ, ਨਾ ਕੋਈ ਫੌਜਾਂ ਤੇ ਨਾ ਛਤਰ। ਬਿਲਕੁਲ ਸਾਦੇ ਜਿਹੇ ਕੱਪੜੇ ਪਹਿਨੇ ਨੇ ਤੇ ਉਹ ਦਰਬਾਰ ਸਾਹਿਬ ਨਮਸਕਾਰ ਕਰਨ ਆਏ ਨੇ। ਤੇ ਕਹਿੰਦੇ ਕਿ ਇੱਕ ਜਿਹੜਾ ਉੱਥੇ ਸਿੰਘ ਖੜ੍ਹਾ ਸੀ ਨਾ, ਜਿਹੜਾ ਨਗਾਈਆ ਸਿੰਘ ਦਰਬਾਰ ਦੇ ਵਿੱਚ ਦਰਵਾਜ਼ੇ ਦੇ ਵਿੱਚ ਖੜੋਤਾ ਸੀ, ਉਹਨੇ ਪਛਾਣ ਲਿਆ ਕਿ ਇਹ ਤੇ ਮਹਾਰਾਜਾ ਰਣਜੀਤ ਸਿੰਘ ਹੈ। ਕਹਿਣ ਲੱਗਾ, ਮਹਾਰਾਜ ਤੁਸੀਂ? ਕਹਿਣ ਲੱਗਾ, ਹਾਂ ਮੈਂ ਆ। ਤੇ ਕਹਿਣ ਲੱਗਾ, ਮਹਾਰਾਜ ਤੁਸੀਂ ਐਡੇ ਵੱਡੇ ਰਾਜੇ ਹੋ, ਐਡੇ ਵੱਡੇ ਰਾਜੇ ਹੋ, ਤੁਹਾਡੇ ਨਾਲ ਨਾ ਕੋਈ ਸਿਪਾਹੀ, ਨਾ ਕੋਈ ਮੰਤਰੀ, ਨਾ ਕੋਈ ਸੰਤਰੀ, ਨਾ ਤੁਹਾਡੇ ਸੀਸ ਤੇ ਕਲਗੀ ਤੇ ਨਾ ਕੋਈ ਘੋੜਾ, ਤੁਸੀਂ ਨੰਗੇ ਪੈਰੀ ਤੇ ਇਹ ਸਾਦੇ ਜਿਹੇ ਲਿਬਾਸ 'ਚ ਆਏ ਹੋ। ਤੇ ਉਹ ਕਹਿਣ ਲੱਗਾ ਕਿ ਇਹ ਜਿਹੜਾ ਰਾਜ ਹੈ, ਇਹ ਰਥ ਘੋੜੇ, ਇਹ ਫੌਜਾਂ, ਇਹ ਕਲਗੀਆਂ ਕਿਹਨੇ ਦਿੱਤੀਆਂ ਨੇ? ਤੇ ਉਹ ਸਿੰਘ ਕਹਿੰਦਾ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ, ਗੁਰੂ ਸਾਹਿਬ ਨੇ ਬਖਸ਼ੀਆਂ ਨੇ। ਤੇ ਕਹਿਣ ਲੱਗਾ, ਕਮਲਿਆ, ਫਿਰ ਮੈਂ ਕਲਗੀਆਂ ਲਾ ਕੇ, ਫੌਜਾਂ ਲੈ ਕੇ ਤੇ ਘੋੜਿਆਂ ਦੇ ਉੱਤੇ ਚੜ੍ਹ ਕੇ ਗੁਰੂ ਨੂੰ ਹੀ ਵਿਖਾਉਣ ਆਵਾਂ ਕਿ ਮੈਂ ਰਾਜਾ ਵਾਂ। ਦਿੱਤਾ ਤੇ ਉਹਨੇ ਹੀ ਹੈ ਨਾ।
ਮੈਂ ਤਾਂ ਇੱਕ ਭਿਖਾਰੀ ਹਾਂ, ਮੈਂ ਤਾਂ ਇੱਕ ਸਾਦਾ ਜਿਹਾ, ਦਿੱਤਾ ਤੇ ਸਾਰਾ ਕੁਛ ਉਹਨੇ ਹੀ ਹੈ, ਉਹਦਾ ਦਿੱਤਾ ਤੇ ਉਹਦੇ ਕੋਲ ਹੀ ਮੈਂ ਠਾਠ ਬਾਠ ਨਾਲ ਆਵਾਂ ਕਿ ਮੈਂ ਇੱਕ ਰਾਜਾ ਵਾਂ। ਤੇ ਪਰ ਅਸੀਂ ਇੱਦਾਂ ਹੀ ਕਰਨੇ ਆ, ਅਸੀਂ ਗੱਡੀ ਵਿਖਾਉਣ ਜਾਂਦੇ ਹਾਂ ਕਿ ਸਾਡੇ ਕੋਲ ਗੱਡੀ ਹੈ, ਅਸੀਂ ਉਹਦਾ ਸ਼ੁਕਰਾਨਾ ਕਰਨ ਨਹੀਂ ਜਾਂਦੇ। ਤੇ ਇਸੇ ਤਰ੍ਹਾਂ ਹੀ ਅੱਜ ਸੈਦ ਖਾਨ ਦੇ ਮਨ ਦੇ ਵਿੱਚ ਆਇਆ, ਕਿਉਂਕਿ ਹੰਕਾਰ ਵੱਧ ਜਾਂਦਾ ਹੈ ਜਦੋਂ ਥੋੜ੍ਹੀ ਜਿਹੀ ਕੋਈ ਤਾਕਤ ਹੱਥ ਵਿੱਚ ਆ ਜਾਏ ਨਾ, ਬੰਦੇ ਦੇ ਕੋਲ ਥੋੜ੍ਹੀ ਜਿਹੀ ਤਾਕਤ ਆ ਜਾਏ, ਧਨ ਦੌਲਤ ਆ ਜਾਏ, ਤੇ ਬੰਦੇ ਦਾ ਹੰਕਾਰ ਵੱਧ ਜਾਂਦਾ। ਕਿਸੇ ਮਾੜੇ ਮੋਟੇ ਜਿਹੇ ਸੰਤਰੀ ਮੰਤਰੀ ਨਾਲ ਬਣਨ ਲੱਗ ਜੇ ਤੇ ਬੰਦੇ ਦਾ ਹੰਕਾਰ ਵੱਧ ਜਾਂਦਾ, ਗੁਆਂਢੀਆਂ ਨੂੰ ਦਬਕੇ ਮਾਰਦਾ ਫਿਰਦਾ। ਤੇ ਹੋਇਆ ਕੀ, ਉਹਦੇ ਮਨ ਦੇ ਵਿੱਚ ਵੀ ਆਇਆ ਕਿ ਇੱਥੇ ਮੇਰੀ ਭੈਣ ਦਾ ਪਿੰਡ ਹੈ ਤੇ ਮੈਂ ਹੁਣ ਆਪਣੀ ਭੈਣ ਦੇ ਪਿੰਡ ਹੋ ਕੇ ਜਾਵਾਂਗਾ, ਨਾਲੇ ਮੈਂ ਆਪਣੀ ਠਾਠ ਬਾਠ ਇਹ ਫੌਜਾਂ ਵਿਖਾਵਾਂਗਾ, ਮੇਰੀ ਭੈਣ ਨੂੰ ਵੀ ਪਤਾ ਲੱਗੇ ਕਿ ਮੇਰੀ ਦਿੱਲੀ ਦਰਬਾਰ ਦੇ ਨਾਲ ਬਣਦੀ ਕਿੰਨੀ ਕੁ ਹੈ। ਹੁਣ ਉਹ ਜਦੋਂ ਇੰਨੀਆਂ ਫੌਜਾਂ ਲੈ ਕੇ ਉਹ ਆ ਰਿਹਾ ਤੇ ਉਧਰ ਧੁੰਮ ਪਈ ਹੋਈ ਆ, ਇਲਾਕੇ ਦੇ ਵਿੱਚ ਕੋਈ ਸੂਬੇਦਾਰ ਆ ਰਿਹਾ, ਉਹਦੇ ਨਾਲ ਇੰਨੀ ਫੌਜ ਹੈ, ਪਤਾ ਨਹੀਂ ਕਿੱਥੇ ਉਹ ਹੱਲਾ ਬੋਲਣ ਜਾ ਰਿਹਾ। ਤੇ ਉਹ ਗਿਆ ਕਿੱਥੇ? ਉਹ ਗਿਆ ਸੰਢੌਰੇ, ਅੰਬਾਲੇ ਦੇ ਕੋਲ ਸੰਢੌਰਾ। ਉਹ ਸੰਢੌਰੇ ਪਹੁੰਚਿਆ। ਸੰਢੌਰੇ ਕਿਹਦੇ ਕੋਲ ਪਹੁੰਚਿਆ? ਸੰਢੌਰੇ ਉਹਦੀ ਭੈਣ ਹੈ ਨਸੀਰਾਂ। ਤੇ ਨਸੀਰਾਂ ਕੌਣ ਹੈ? ਨਸੀਰਾਂ ਹੈ ਸੈਦ ਬਦਰੂਦੀਨ ਸ਼ਾਹ ਦੀ ਪਤਨੀ, ਜਿਨ੍ਹਾਂ ਨੂੰ ਆਪਾਂ ਪਿਆਰ ਨਾਲ ਪੀਰ ਬੁੱਧੂ ਸ਼ਾਹ ਜੀ ਕਹਿੰਦੇ ਹਾਂ। ਨਸੀਰਾਂ ਜਿਹੜੀ ਹੈ ਉਹ ਪੀਰ ਬੁੱਧੂ ਸ਼ਾਹ ਦੀ ਪਤਨੀ ਹੈ। ਤੇ ਪੀਰ ਬੁੱਧੂ ਸ਼ਾਹ ਕੌਣ ਹੈ? ਪੀਰ ਬੁੱਧੂ ਸ਼ਾਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਮੁਰੀਦ ਹੈ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਮਿੱਤਰ ਹੈ, ਦੋਸਤ ਹੈ, ਯਾਰ ਹੈ। ਇਹ ਸ਼ਬਦ ਮੈਂ ਨਹੀਂ ਕਹਿ ਰਿਹਾ, ਇਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਬੰਦਾ ਸਿੰਘ ਬਹਾਦਰ ਨੂੰ ਉਹ ਸਮੇਂ ਕਹੇ ਜਦੋਂ ਉਹਨਾਂ ਨੇ ਹਜ਼ੂਰ ਸਾਹਿਬ ਦੀ ਨਾਂਦੇੜ ਦੀ ਧਰਤੀ ਤੋਂ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਤੋਰਿਆ ਤੇ ਉਹਨੂੰ ਕਿਹਾ ਕਿ ਪਹਿਲਾਂ ਸੰਢੌਰੇ ਜਾਈਂ, ਉੱਥੇ ਮੇਰਾ ਇੱਕ ਮਿੱਤਰ ਰਹਿੰਦਾ ਸੀ, ਮੇਰਾ ਇੱਕ ਯਾਰ ਰਹਿੰਦਾ ਸੀ, ਉਹਦੀ ਮੌਤ ਦਾ ਬਦਲਾ ਜ਼ਰੂਰ ਲਈਂ। ਤੇ ਇਸ ਲਈ ਆਪਾਂ ਇਹ ਮਿੱਤਰ ਸ਼ਬਦ, ਯਾਰ ਸ਼ਬਦ ਵਰਤਿਆ। ਵੇਖੋ, ਇੱਕ ਮੁਸਲਮਾਨ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਮੁਰੀਦ ਹੈ ਤੇ ਇੱਕ ਮੁਸਲਮਾਨ ਸੂਬੇਦਾਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਗ੍ਰਿਫਤਾਰ ਕਰਨ ਵਾਸਤੇ ਆ ਰਿਹਾ। ਉਹ ਪਹੁੰਚਿਆ ਸੰਢੌਰੇ ਆਪਣੀ ਭੈਣ ਨਸੀਰਾਂ ਦੇ ਘਰ ਕਿ ਮੇਰੇ ਜੀਜੇ ਨੂੰ ਵੀ ਪਤਾ ਲੱਗੇ, ਮੇਰੇ ਭਣੋਈਏ ਨੂੰ ਪਤਾ ਲੱਗੇ ਕਿ ਮੇਰੀ ਠਾਠ ਬਾਠ ਕਿੰਨੀ ਹੈ, ਕਿੰਨੀਆਂ ਫੌਜਾਂ ਨੇ ਮੇਰੇ ਕੋਲ। ਮੇਰੀ ਭੈਣ ਨੂੰ ਵੀ ਪਤਾ ਲੱਗੇ ਕਿ ਮੇਰੇ ਭਰਾ ਦੀ ਚੜ੍ਹਤ ਕਿੰਨੀ ਕੁ ਹੈ। ਮੇਰੀ ਭੈਣ ਨੂੰ ਪਤਾ ਲੱਗੇ ਕਿ ਦਿੱਲੀ ਦਰਬਾਰ ਦੇ ਨਾਲ ਮੇਰੀ ਬਣਦੀ ਕਿੰਨੀ ਕੁ ਹੈ। ਹੁਣ ਜਦੋਂ ਉਹ ਆਪਣੀ ਭੈਣ ਦੇ ਘਰ ਪਹੁੰਚਿਆ ਤੇ ਭੈਣਾਂ ਨੂੰ ਹੁਣ ਚਾਅ ਚੜ੍ਹ ਜਾਂਦਾ ਜਦੋਂ ਭਰਾ ਘਰ ਆਏ। ਸੈਦ ਖਾਂ ਨੂੰ ਵੇਖ ਕੇ ਨਸੀਰਾਂ ਨੂੰ ਚਾਅ ਚੜ੍ਹ ਗਿਆ। ਨਸੀਰਾਂ ਦੇ ਘਰ ਉਹ ਰਾਤ ਰੁਕਿਆ। ਰਾਤ ਨੂੰ ਜਦੋਂ ਭੋਜਨ ਕਰ ਰਹੇ ਨੇ ਨਾ, ਨਸੀਰਾਂ ਗਰਮ ਗਰਮ ਪ੍ਰਸ਼ਾਦੇ ਛਕਾ ਰਹੀ ਹੈ ਆਪਣੇ ਭਰਾ ਨੂੰ ਸੈਦ ਖਾਨ ਨੂੰ ਤੇ ਪੁੱਛਦੀ ਹੈ ਪਿਆਰ ਨਾਲ ਕਿ ਵੀਰਾ, ਇੰਨੀ ਫੌਜ ਲੈ ਕੇ, ਇੰਨਾ ਵੱਡਾ ਕਾਫਲਾ ਲੈ ਕੇ ਤੂੰ ਜਾ ਕਿੱਥੇ ਰਿਹਾ? ਕਹਿਣ ਲੱਗਾ ਕਿ ਭੈਣ, ਮੈਂ ਇੱਥੇ ਇੱਕ ਪਹਾੜਾਂ ਦੇ ਵਿੱਚ ਅਨੰਦਪੁਰ ਸਾਹਿਬ ਗੋਬਿੰਦ ਸਿੰਘ ਨਾਮ ਦਾ ਇੱਕ ਗੁਰੂ ਬਣਿਆ ਤੇ ਉਹ ਠਾਠ ਬਾਠ ਨਾਲ ਰਹਿ ਰਿਹਾ, ਫੌਜਾਂ ਰੱਖ ਰਿਹਾ, ਮੈਂ ਉਹਨੂੰ ਗ੍ਰਿਫਤਾਰ ਕਰਨ ਜਾ ਰਿਹਾ। ਤੇ ਕਹਿੰਦੇ ਜਦੋਂ ਇੰਨੀ ਗੱਲ ਨਸੀਰਾਂ ਨੇ ਸੁਣੀ ਨਾ, ਉਹਦੇ ਹੱਥਾਂ 'ਚੋਂ ਪ੍ਰਸ਼ਾਦਾ ਜ਼ਮੀਨ ਤੇ ਡਿੱਗ ਪਿਆ। ਕਹਿਣ ਲੱਗੀ, ਭਰਾਵਾ ਹੋਸ਼ ਕਰ। ਕਹਿਣ ਲੱਗਾ, ਕੀ ਗੱਲ? ਕਹਿਣ ਲੱਗੀ ਕਿ ਤੂੰ ਰੱਬ ਨੂੰ ਗ੍ਰਿਫਤਾਰ ਕਰਨ ਜਾ ਰਿਹਾ। ਕਹਿਣ ਲੱਗਾ ਕਿ ਉਹ ਰੱਬ ਕਿੱਧਰ ਦਾ? ਕਹਿਣ ਲੱਗੀ ਕਿ ਤੈਨੂੰ ਭੇਤ ਨਹੀਂ, ਉਹ ਰੱਬ ਹੈ, ਉਹ ਆਪ ਅਕਾਲ ਪੁਰਖ ਹੈ, ਉਹ ਆਪ ਅੱਲਾ ਹੈ। ਜਿਸ ਦਿਨ ਉਹਦਾ ਜਨਮ ਹੋਇਆ ਸੀ, ਘੜਾਮ ਦੇ ਪੀਰ ਨੇ, ਭੀਖਮ ਸ਼ਾਹ ਨੇ ਪਟਨੇ ਵੱਲ ਮੂੰਹ ਕਰਕੇ ਨਮਾਜ਼ ਅਦਾ ਕੀਤੀ ਸੀ, ਚੜ੍ਹਦੇ ਵੱਲ ਜਦੋਂ ਆਪਾਂ ਨਮਾਜ਼ ਲਹਿੰਦੇ ਵੱਲ ਮੂੰਹ ਕਰਕੇ ਅਦਾ ਕਰਨੇ ਆ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸੀਏ ਕਿ ਪੀਰ ਭੀਖਨ ਸ਼ਾਹ, ਜਿਹੜੇ ਪੀਰ ਭੀਖਨ ਸ਼ਾਹ ਜੀ ਨੇ ਨਾ, ਜਿਹੜੇ ਘੜਾਮ ਵਾਲੇ ਪੀਰ ਭੀਖਨ ਸ਼ਾਹ ਤੇ ਪੀਰ ਬੁੱਧੂ ਸ਼ਾਹ, ਇਹ ਦੋਵੇਂ ਆਪਸ ਦੇ ਵਿੱਚ ਭੂਆ ਮਾਮੇ ਦੇ ਪੁੱਤਰ ਭਰਾ ਨੇ। ਇਹ ਦੋਨੇ ਮਾਮੇ ਭੂਆ ਦੇ ਪੁੱਤਰ ਭਰਾ ਨੇ ਦੋਵੇਂ ਆਪਸ ਦੇ ਵਿੱਚ। ਤੇ ਉਹਨੇ ਗੱਲ ਸੁਣੀ ਸੀ ਨਸੀਰਾਂ ਨੇ, ਪੀਰ ਬੁੱਧੂ ਸ਼ਾਹ ਨੇ ਦੱਸੀ ਸੀ ਇਹ ਗੱਲ ਕਿ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਅਵਤਾਰ ਹੋਇਆ ਸੀ ਤੇ ਪੀਰ ਭੀਖਣ ਸ਼ਾਹ ਨੇ ਚੜ੍ਹਦੇ ਵੱਲ ਮੂੰਹ ਕਰਕੇ ਨਮਾਜ਼ ਅਦਾ ਕੀਤੀ ਸੀ। ਕਹਿਣ ਲੱਗੀ ਕਿ ਵੀਰਾ, ਉਹ ਆਪ ਅੱਲਾ ਹੈ ਤੇ ਤੂੰ ਅੱਲਾ ਨੂੰ ਗ੍ਰਿਫਤਾਰ ਕਿਵੇਂ ਕਰੇਗਾ? ਉਹ ਅੱਲਾ ਦਾ ਰੂਪ ਹੈ। ਕਹਿਣ ਲੱਗਾ, ਅੱਲਾ ਦਾ ਰੂਪ ਕਿਵੇਂ ਹੋ ਸਕਦਾ? ਉਹ ਇੱਕ ਕਾਫਰ ਹੈ।
ਜਦੋਂ ਇੰਨੀ ਕੁ ਤੂੰ ਤੂੰ ਮੈਂ ਮੈਂ ਭੈਣ ਭਰਾ ਦੇ ਵਿੱਚ ਹੋਈ ਤੇ ਕਹਿੰਦੇ ਸੈਦ ਖਾਨ ਗੁੱਸੇ ਦੇ ਨਾਲ ਉਹਦੇ ਘਰੋਂ ਚਲਾ ਗਿਆ। ਕਹਿਣ ਲੱਗਾ ਕਿ ਚੱਲ ਜੇ ਤੇਰਾ ਉਹ ਅੱਲਾ ਹੈ, ਤੇਰਾ ਉਹ ਰੱਬ ਹੈ ਨਾ, ਤੇ ਦਿਨ ਕੁਛ ਲੰਘਣੇ ਨਹੀਂ, ਤੇਰੇ ਰੱਬ ਨੂੰ ਮੈਂ ਜਿਉਂਦਾ ਜਾਂ ਮੁਰਦਾ ਦਿੱਲੀ ਦਰਬਾਰ ਦੇ ਵਿੱਚ ਜਾ ਕੇ ਪੇਸ਼ ਕਰ ਦੇਣਾ ਈ। ਤੇ ਕਹਿੰਦੇ ਕਿ ਸੈਦ ਖਾਨ ਹੁਣ ਪਹੁੰਚਿਆ ਅਨੰਦਪੁਰ ਸਾਹਿਬ ਦੇ ਲਾਗੇ। ਉੱਥੋਂ ਤੇਰਾਂ ਕੁ ਮੀਲ ਦੀ ਵਿੱਥ ਤੇ ਉਹਨੇ ਆਪਣਾ ਕਾਫਲਾ ਜਿਹੜਾ ਉਹਨੇ ਡੇਰਾ ਲਾਇਆ, ਉੱਥੇ ਕਾਫਲਾ ਆਪਣਾ ਖਿਲਾ ਰਿਹਾ, ਉੱਥੇ ਅੱਜ ਗੁਰਦੁਆਰਾ ਸਾਹਿਬ ਬਣਿਆ ਹੋਇਆ। ਕਹਿੰਦੇ ਉਹਨੇ ਉੱਥੇ ਆਪਣਾ ਡੇਰਾ ਲਾਇਆ, ਫੌਜਾਂ ਉੱਥੇ ਬਿਠਾਈਆਂ ਨੇ, ਉਹ ਬਿਠਾਈਆਂ ਨੇ ਜਿੱਥੇ ਉੱਥੋਂ ਆਨੰਦਪੁਰ ਸਾਹਿਬ ਤੇਰਾਂ ਮੀਲ ਦੀ ਵਿੱਥ ਤੇ ਹੈ। ਤੇ ਕਹਿੰਦੇ ਕਿ ਉੱਥੋਂ ਉਹਨੇ ਸੂਹੀਏ ਘੱਲੇ ਕਿ ਤੁਸੀਂ ਅਨੰਦਪੁਰ ਸਾਹਿਬ ਜਾਓ ਤੇ ਜਾ ਕੇ ਪਤਾ ਕਰੋ ਕਿ ਉਹਨਾਂ ਦੇ ਕੋਲ ਕੀ ਹਥਿਆਰ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਕੋਲ ਕਿੰਨੀ ਕੁ ਫੌਜ ਹੈ ਉਹਨਾਂ ਦੇ ਕੋਲ। ਕਹਿੰਦੇ ਕਿ ਜਦੋਂ ਉਹਦੇ ਸੂਹੀਏ ਸੂਹ ਲੈ ਕੇ ਵਾਪਸ ਆਏ, ਉਹਨਾਂ ਦੱਸਿਆ ਕਿ ਉਹਨਾਂ ਦੇ ਕੋਲ ਤੀਰ ਕਮਾਨ ਤੇ ਤਲਵਾਰਾਂ ਤੋਂ ਬਿਨਾਂ ਹੋਰ ਕੋਈ ਹਥਿਆਰ ਨਹੀਂ, ਕੋਈ ਤੋਪ ਨਹੀਂ, ਕੋਈ ਬੰਦੂਕ ਨਹੀਂ, ਤੇ ਉਹਨਾਂ ਦੇ ਕੋਲ ਲੜਨ ਵਾਸਤੇ ਸੱਤ ਕੁ ਸੌ ਸਿਪਾਹੀ ਹੈ। ਤੇ ਜਦੋਂ ਇੰਨੀ ਗੱਲ ਸੁਣੀ ਨਾ, ਤੇ ਕਹਿੰਦੇ ਸੈਦ ਖਾਨ ਹੱਸਣ ਲੱਗਿਆ ਕਿ ਉੱਚੀ ਉੱਚੀ ਕਹਿਣ ਲੱਗਾ, ਸਾਡੇ ਕੋਲ ਦਸ ਹਜ਼ਾਰ ਫੌਜ ਤੇ ਉਹਦੇ ਕੋਲ ਸੱਤ ਸੌ ਸਿਪਾਹੀ। ਕਹਿਣ ਲੱਗਾ ਅਸੀਂ ਸੱਤ ਸੌ ਸਿਪਾਹੀ ਨੂੰ ਫੜਨ ਵਾਸਤੇ ਸੱਤ ਮਿੰਟ ਵੀ ਨਹੀਂ ਲਾਣੇ, ਕਿੱਥੇ ਦਸ ਹਜ਼ਾਰ ਫੌਜ ਤੇ ਕਿੱਥੇ ਸੱਤ ਸੌ। ਕਹਿੰਦੇ ਕਿ ਬੇਪਰਵਾਹ ਹੋ ਕੇ ਨਾ ਸੈਦ ਖਾਨ ਆਪਣੇ ਜਿਹੜੇ ਹੋਰ ਸੂਬੇਦਾਰ ਸਨ, ਜਿਹੜੇ ਹੋਰ ਮੰਤਰੀ ਸੰਤਰੀ ਸਨ, ਉਹਨਾਂ ਨਾਲ ਬੈਠਾ ਪਲੰਘੇ ਦੇ ਉੱਤੇ ਤਾਸ਼ ਖੇਡ ਰਿਹਾ। ਤਾਸ਼ ਮੰਨੋ ਜਾਂ ਕੋਈ ਹੋਰ ਖੇਡ ਮੰਨੋ, ਉਹ ਖੇਡ ਰਹੇ ਨੇ। ਦੁਪਹਿਰ ਦਾ ਸਮਾਂ ਤੇ ਕਹਿੰਦੇ ਕੀ ਹੋਇਆ, ਇੱਕ ਤੀਰ ਆਣ ਕੇ ਉਹਦਾ ਜਿਹੜਾ ਪਲੰਘਾ ਸੀ ਉਹਦੇ ਪਾਵੇ ਦੇ ਵਿੱਚ ਵੱਜਾ ਹੈ। ਜਦੋਂ ਠਾਹ ਕਰਕੇ ਤੀਰ ਵੱਜਾ ਹੈ ਨਾ, ਤੇ ਸੈਦ ਖਾਨ ਕਹਿੰਦੇ ਪਲੰਘੇ ਤੋਂ ਥੱਲੇ ਡਿੱਗ ਪਿਆ ਕਿ ਇਹ ਹੋਇਆ ਕੀ ਹੈ। ਜਦੋਂ ਵੇਖਿਆ ਕਿ ਪਾਵੇ ਦੇ ਵਿੱਚ ਤੀਰ, ਕਹਿਣ ਲੱਗਾ ਕਿ ਇਹ ਤੀਰ ਮਾਰਨ ਵਾਲਾ ਹੈ ਕੌਣ? ਜਦੋਂ ਸਿਪਾਹੀਆਂ ਨੇ ਤੀਰ ਪੁੱਟਿਆ ਤੇ ਜਿਹੜੇ ਉੱਥੋਂ ਦੇ ਜਾਣੂ ਸਨ, ਜਦੋਂ ਤੀਰ ਪੁੱਟ ਕੇ ਵੇਖਿਆ ਗਿਆ, ਕਹਿਣ ਲੱਗੇ ਜੀ ਇਹ ਤਾਂ ਤੀਰ ਗੁਰੂ ਗੋਬਿੰਦ ਸਿੰਘ ਸਾਹਿਬ ਦਾ। ਸੈਦ ਖਾਨ ਕਹਿੰਦਾ ਕਿ ਤੁਹਾਨੂੰ ਕਿਵੇਂ ਪਤਾ ਹੈ ਕਿ ਇਹ ਤੀਰ ਗੁਰੂ ਗੋਬਿੰਦ ਸਿੰਘ ਸਾਹਿਬ ਦਾ? ਕਹਿਣ ਲੱਗੇ ਕਿ ਇਹ ਤੀਰ ਦੇ ਪਿੱਛੇ ਸੋਨਾ ਲੱਗਿਆ ਹੋਇਆ, ਸੋਨਾ।
ਕਹਿਣ ਲੱਗੇ ਇਸ ਕਰਕੇ ਇਹ ਤੀਰ ਦੇ ਪਿੱਛੇ ਸੋਨਾ ਲੱਗਿਆ ਹੋਇਆ, ਇਹ ਤੀਰ ਹੈ ਜਿਹੜਾ ਇਹ ਗੁਰੂ ਗੋਬਿੰਦ ਸਿੰਘ ਸਾਹਿਬ ਦਾ, ਉਹ ਆਪਣੇ ਤੀਰ ਨੂੰ ਸੋਨਾ ਲਾ ਕੇ ਰੱਖਦੇ ਨੇ ਤਾਂ ਕਿ ਉਹਨਾਂ ਦੇ ਤੀਰ ਦੇ ਨਾਲ ਜੇਕਰ ਕਿਸੇ ਦੀ ਮੌਤ ਹੋ ਜਾਵੇ ਨਾ, ਤੇ ਉਹਦਾ ਅੰਤਮ ਸੰਸਕਾਰ ਕਰਨ ਦਾ, ਉਹਨੂੰ ਦਾਹ ਕਰਨ ਦਾ ਸਮਾਨ ਇਸ ਸੋਨੇ ਦੇ ਨਾਲ ਉਹਦੇ ਘਰ ਪਰਿਵਾਰ ਦਾ ਪਿੱਛੇ ਭਲਾ ਹੋ ਸਕੇ, ਪ੍ਰਬੰਧ ਹੋ ਸਕੇ ਉਹਨਾਂ ਦੇ ਖਾਣ ਪੀਣ ਦਾ ਤੇ ਉਹਦੀ ਉਹਨੂੰ ਦਫਨ ਕਰਨ ਦਾ ਜਾਂ ਉਹਨੂੰ ਅਗਨ ਭੇਟ ਕਰਨ ਦਾ ਪ੍ਰਬੰਧ ਹੋ ਸਕੇ। ਇਸ ਲਈ ਉਹਨਾਂ ਦੇ ਹਰੇਕ ਤੀਰ ਦੇ ਨਾਲ ਸੋਨਾ ਲੱਗਿਆ ਹੁੰਦਾ। ਤੇ ਜਦੋਂ ਉਹਨੇ ਵੇਖਿਆ, ਕਹਿਣ ਲੱਗਾ ਕਿ ਇੱਥੋਂ ਉਹਨੇ ਪੁੱਛਿਆ ਸਿਪਾਹੀਆਂ ਨੂੰ ਕਿ ਇੱਥੋਂ ਅਨੰਦਪੁਰ ਸਾਹਿਬ ਕਿੰਨਾ ਹੈ? ਕਹਿਣ ਲੱਗੇ ਤੇਰਾਂ ਮੀਲ। ਕਹਿਣ ਲੱਗੇ ਨਹੀਂ ਨਹੀਂ, ਕਹਿੰਦਾ ਤੇਰਾਂ ਮੀਲ ਤੋਂ ਤੀਰ ਕੌਣ ਚਲਾ ਸਕਦਾ ਨਿਸ਼ਾਨਾ ਲਾ ਕੇ? ਕਹਿਣ ਲੱਗਾ ਗੁਰੂ ਗੋਬਿੰਦ ਸਿੰਘ ਇੱਥੇ ਨੇੜੇ ਤੇੜੇ ਆ, ਵੇਖੋ ਝਾੜੀਆਂ ਦੇ ਵਿੱਚੋਂ ਲੱਭੋ। ਹੁਣ ਦਸ ਹਜ਼ਾਰ ਫੌਜ ਹੈ, ਉਹਨਾਂ ਲੱਭਣਾ ਸ਼ੁਰੂ ਕੀਤਾ, ਗੁਰੂ ਗੋਬਿੰਦ ਸਿੰਘ ਸਾਹਿਬ ਹੁੰਦੇ ਤੇ ਲੱਭਦੇ। ਕਹਿਣ ਲੱਗੇ ਕਿ ਸਿਪਾਹੀ ਕਹਿਣ ਲੱਗੇ ਕਿ ਗੁਰੂ ਸਾਹਿਬ ਤਾਂ ਇੱਥੇ ਹੈ ਨਹੀਂ। ਕਹਿਣ ਲੱਗਾ ਹੈ ਗੁਰੂ ਇੱਥੇ ਹੀ ਹੈ ਤੇ ਜਾਂ ਫਿਰ ਗੁਰੂ ਕਰਾਮਾਤੀ ਹੈ, ਜਾਂ ਤਾਂ ਉਹ ਨੇੜੇ ਤੇੜੇ ਕਿਤੇ ਲੁਕਿਆ ਹੋਇਆ ਉਹਨੇ ਤੀਰ ਮਾਰਿਆ ਤੇ ਜਾਂ ਫਿਰ ਉਹ ਵਾਕਈ ਕਰਾਮਾਤੀ ਹੈ, ਉਹਨੇ ਕਰਾਮਾਤ ਦੇ ਨਾਲ ਇਹ ਤੀਰ ਮਾਰਿਆ। ਅਜੇ ਇੰਨੀ ਗੱਲ ਕਹਿ ਰਿਹਾ, ਕਹਿੰਦੇ ਕਿ ਇੱਕ ਤੀਰ ਹੋਰ ਆਇਆ ਤੇ ਪਲੰਘੇ ਦੇ ਦੂਜੇ ਪਾਵੇ ਦੇ ਵਿੱਚ ਵੱਜਾ। ਜਦੋਂ ਦੂਜੇ ਪਾਵੇ ਦੇ ਵਿੱਚ ਵੱਜਾ ਤੇ ਕਹਿੰਦੇ ਉਹ ਕੰਬ ਗਿਆ ਸੈਦ ਖਾਨ। ਕੰਬਿਆ ਜਦੋਂ ਉਹ ਤੀਰ ਪੁੱਟਿਆ ਤੇ ਵੇਖਿਆ ਉਹ ਤੀਰ ਦੇ ਨਾਲ ਨਾ ਇੱਕ ਚਿੱਠੀ ਬੰਨ੍ਹੀ ਹੋਈ ਹੈ, ਇੱਕ ਪੱਤਰ ਬੰਨ੍ਹਿਆ ਹੋਇਆ। ਉਹ ਚਿੱਠੀ, ਉਹ ਪੱਤਰ ਜਦੋਂ ਖੋਲ੍ਹ ਕੇ ਪੜ੍ਹਿਆ ਗਿਆ ਤੇ ਉਹਦੇ ਵਿੱਚ ਲਿਖਿਆ ਸੀ ਕਿ ਸੈਦ ਖਾਨ, ਇਹ ਤੀਰ ਅਸੀਂ ਕਰਾਮਾਤ ਦੇ ਨਾਲ ਨਹੀਂ ਮਾਰਿਆ, ਇਹ ਤੀਰ ਅਸੀਂ ਸ਼ਾਸਤਰ ਵਿੱਦਿਆ ਦੇ ਅਭਿਆਸ ਨਾਲ ਮਾਰਿਆ ਤੇ ਇਹ ਤੀਰ ਅਸੀਂ ਤੇਰੇ ਪਲੰਘ ਦੇ ਪਾਵੇ ਦੇ ਵਿੱਚ ਹੀ ਮਾਰਿਆ, ਇਹ ਤੀਰ ਅਸੀਂ ਤੇਰੀ ਛਾਤੀ ਦੇ ਵਿੱਚ ਵੀ ਮਾਰ ਸਕਦੇ ਸਾਂ, ਪਰ ਇਹ ਤੀਰ ਤੇਰੀ ਛਾਤੀ ਦੇ ਵਿੱਚ ਕਿਉਂ ਨਹੀਂ ਮਾਰਿਆ, ਇਹ ਤੈਨੂੰ ਅਸੀਂ ਬਾਅਦ 'ਚ ਦੱਸਾਂਗੇ। ਕਹਿੰਦੇ ਕਿ ਜਦੋਂ ਉਹਨੇ ਇਹ ਚਿੱਠੀ ਪੜ੍ਹੀ ਤੇ ਸੈਦ ਖਾਨ ਬਿਲਕੁਲ ਕੰਬ ਗਿਆ ਕਿ ਤੇਰਾਂ ਮੀਲ ਤੋਂ ਤੀਰ, ਵਾਹ ਵਾਹ, ਐਸਾ ਸੂਰਮਾ, ਐਸਾ ਯੋਧਾ ਕੌਣ ਚਲਾ ਸਕਦਾ ਤੇਰਾਂ ਮੀਲ ਤੋਂ ਤੀਰ, ਤੇ ਨਿਸ਼ਾਨਾ ਤੇਰਾਂ ਮੀਲ ਤੋਂ, ਤੇ ਉੱਤੇ ਚਿੱਠੀ ਤੇ ਲਿਖਿਆ ਕਿ ਇਹ ਤੀਰ ਅਸੀਂ ਤੇਰੇ ਪਲੰਘ ਦੇ ਪਾਵੇ 'ਚ ਮਾਰਿਆ, ਇਹ ਤੀਰ ਅਸੀਂ ਤੇਰੀ ਛਾਤੀ 'ਚ ਵੀ ਮਾਰ ਸਕਦੇ ਸੀ। ਕਹੋ ਕਿ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ।
ਕਹਿੰਦੇ ਜਦੋਂ ਉਹਨੇ ਚਿੱਠੀ ਪੜ੍ਹੀ ਤੇ ਉਹ ਕੰਬ ਗਿਆ ਤੇ ਫਿਰ ਉਹਨੇ ਹੌਸਲਾ ਕੀਤਾ ਕਿ ਮੇਰੇ ਕੋਲ ਦਸ ਹਜ਼ਾਰ ਫੌਜ ਹੈ, ਹੋ ਸਕਦਾ ਗੁਰੂ ਮੈਨੂੰ ਉਂਝ ਹੀ ਡਰਾਉਂਦਾ ਹੋਵੇ। ਉਹਨੇ ਇੱਕਦਮ ਕਹਿੰਦੇ ਅਨੰਦਪੁਰ ਸਾਹਿਬ ਤੇ ਹਮਲਾ ਬੋਲਿਆ ਤੇ ਮਨ ਦੇ ਵਿੱਚ ਕਹਿੰਦਾ, ਖਲੋ ਕੇ ਉੱਥੇ ਅਨੰਦਪੁਰ ਸਾਹਿਬ ਵੱਲ ਮੂੰਹ ਕਰਕੇ ਕਹਿੰਦਾ, ਜੇਕਰ ਗੁਰੂ ਗੋਬਿੰਦ ਸਿੰਘ ਸਾਹਿਬ ਇੰਨੇ ਸ਼ਸਤਰ ਵਿੱਦਿਆ ਦਾ ਗਿਆਨ ਹੈ, ਉਹਨਾਂ ਨੂੰ ਐਡਾ ਵੱਡਾ ਸੂਰਮਾ ਹੈ ਤੇ ਮੇਰੇ ਸਾਹਮਣੇ ਆਏ। ਜੇ ਗੁਰੂ ਗੋਬਿੰਦ ਸਿੰਘ ਸਾਹਿਬ ਐਡਾ ਵੱਡਾ ਸੂਰਮਾ ਹੈ ਤੇ ਫਿਰ ਮੇਰੇ ਸਾਹਮਣੇ ਆਵੇ। ਤੇ ਕਹਿੰਦੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸ਼ਸਤਰ ਬਸਤਰ ਸਜਾ ਕੇ ਹੁਣ ਯੁੱਧ ਮੈਦਾਨ ਦੇ ਵਿੱਚ ਆਉਣ ਲੱਗੇ ਨੇ, ਪਰ ਸਿੰਘ ਰੋਕ ਰਹੇ ਨੇ। ਸਤਿਗੁਰੂ ਕਹਿੰਦੇ ਕਿ ਇਹ ਜਿਹੜਾ ਯੁੱਧ ਹੈ ਸਿੰਘੋ, ਇਹ ਹੁਣ ਤੀਰਾਂ ਧਨੁਸ਼ਾਂ ਦਾ ਨਹੀਂ ਰਿਹਾ, ਤੀਰਾਂ ਤਲਵਾਰਾਂ ਦਾ ਨਹੀਂ ਰਿਹਾ। ਸਾਨੂੰ ਕਿਸੇ ਨੇ ਵੰਗਾਰ ਪਾਈ ਹੈ ਤੇ ਅਸੀਂ ਉਹਦੀ ਵੰਗਾਰ ਪੂਰੀ ਕਰਨੀ ਹੈ, ਹੁਣ ਸਾਨੂੰ ਜਾਣ ਦਿਓ। ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸੈਦ ਖਾਨ ਦੇ ਸਾਹਮਣੇ ਆ ਖਲੋਤੇ ਨੇ ਤੇ ਸੈਦ ਖਾਨ ਨੂੰ ਆਵਾਜ਼ ਮਾਰੀ ਹੈ ਕਿ ਹਿੰਮਤ ਹੈ ਤਾਂ ਚਲਾ ਤੀਰ। ਕਹਿੰਦੇ ਸੈਦ ਖਾਨ ਇੱਕ ਪਾਸੇ ਤਾਂ ਗੁਰੂ ਸਾਹਿਬ ਨੂੰ ਦੇਖ ਰਿਹਾ, ਇੱਕ ਟੁੱਕ ਤੇ ਪਿੱਛੋਂ ਆਪਣੇ ਭੱਥੇ ਦੇ ਵਿੱਚੋਂ ਤੀਰ ਕੱਢ ਰਿਹਾ ਧਨੁਸ਼ ਦੇ ਉੱਤੇ ਲਾਉਣ ਨੂੰ, ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਘੋੜਾ ਲੈ ਕੇ ਸੈਦ ਖਾਨ ਦੇ ਵੱਲ ਹੀ ਆ ਰਹੇ ਨੇ। ਤੇ ਸੈਦ ਖਾਨ ਮਨ ਦੇ ਵਿੱਚ ਸੋਚ ਰਿਹਾ ਕਿ ਇਹਨਾਂ ਨੂੰ ਮੌਤ ਦਾ ਖੌਫ ਨਹੀਂ, ਇਹ ਸਗੋਂ ਮੇਰੇ ਨੇੜੇ ਆ ਰਹੇ ਨੇ ਮੈਨੂੰ ਵੰਗਾਰ ਕੇ। ਕਹਿੰਦੇ ਕਿ ਜਿੰਨੇ ਚਿਰ ਨੂੰ ਉਹਨੇ ਸੈਦ ਖਾਨ ਨੇ ਤੀਰ ਭੱਥੇ ਦੇ ਵਿੱਚੋਂ ਕੱਢ ਕੇ ਧਨੁਸ਼ ਤੇ ਬਾਣ ਚੜਾਇਆ, ਜਦੋਂ ਉਹਨੇ ਤੀਰ ਚੜਾਇਆ ਓਨੇ ਚਿਰ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸੈਦ ਖਾਨ ਦੇ ਬਿਲਕੁਲ ਨੇੜੇ ਆ ਗਏ। ਜਦੋਂ ਨੇੜੇ ਆਏ ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿਣ ਲੱਗੇ, ਸੈਦ ਖਾਨ ਚਲਾ ਤੀਰ, ਅਸੀਂ ਤੇਰੇ ਸਾਹਮਣੇ ਖਲੋਤੇ ਹਾਂ। ਜਦੋਂ ਕਹਿੰਦੇ ਅੱਖਾਂ ਦੇ ਵਿੱਚ ਪਈਆਂ ਅੱਖਾਂ ਨਜ਼ਰਾਂ ਦੇ ਨਾਲ ਨਜ਼ਰਾਂ ਮਿਲੀਆਂ ਤੇ ਸੈਦ ਖਾਨ ਦਾ ਜਿਹੜਾ ਬਲ ਸੀ ਨਾ ਉਹ ਸਾਰੇ ਹੀ ਖਤਮ ਹੋ ਗਿਆ ਤੇ ਸੈਦ ਖਾਨ ਦੇ ਹੱਥ ਕੰਬਣ ਲੱਗ ਗਏ। ਕਹਿੰਦੇ ਕਿ ਉਹਦੇ ਹੱਥਾਂ ਚੋਂ ਤੀਰ ਵੀ ਛੁੱਟ ਗਿਆ ਤੇ ਧਨੁਸ਼ ਵੀ ਛੁੱਟ ਗਿਆ ਤੇ ਉਹ ਥੱਲੇ ਡਿੱਗੇ। ਜਦੋਂ ਉਹ ਥੱਲੇ ਡਿੱਗ ਪਏ ਤੇ ਕਹਿੰਦੇ ਕਿ ਸੈਦ ਖਾਨ ਘੋੜੇ ਤੋਂ ਉਤਰਿਆ, ਪਤਾ ਨਹੀਂ ਉਹਨੂੰ ਕੀ ਹੋਇਆ, ਪਰ ਹੋਇਆ ਕੀ, ਕਹਿੰਦੇ ਕਿ ਉਹਦੇ ਹੱਥਾਂ ਚੋਂ ਤਾਂ ਧਨੁਸ਼ ਤੇ ਤੀਰ ਛੁੱਟ ਗਏ ਨੇ ਤੇ ਹੁਣ ਇਧਰੋਂ ਗੁਰੂ ਨੇ ਤੀਰ ਮਾਰਿਆ। ਕਹਿੰਦੇ ਕਿ ਸੈਦ ਖਾਨ ਦੇ ਹੱਥਾਂ ਦੇ ਵਿੱਚੋਂ ਤੀਰ ਤੇ ਧਨੁਸ਼ ਤੇ ਛੁੱਟ ਗਿਆ, ਉਹ ਜ਼ਮੀਨ ਤੇ ਡਿੱਗ ਪਿਆ। ਤੇ ਉਹ ਡਿੱਗਿਆ ਕਿਉਂ? ਕਹਿੰਦੇ ਕਿਉਂਕਿ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਤੀਰ ਮਾਰਿਆ। ਕਹਿੰਦੇ ਕਿਹੜਾ ਤੀਰ ਮਾਰਿਆ? ਕਹਿੰਦੇ ਜਿਹੜਾ ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਭੋਇ ਗਿਰ ਪਰਿਆ, ਪਰਾ ਕਲੇਜੇ ਸੇਕ। ਕਹਿਣ ਲੱਗੇ ਕਿ ਉਹ ਤੀਰ ਕਿਰਪਾ ਦਾ, ਉਹ ਤੀਰ ਰਹਿਮਤ ਦਾ, ਉਹ ਤੀਰ ਗੁਰੂ ਨੇ ਆਪਣੀ ਨਜ਼ਰ ਦਾ ਮਾਰਿਆ ਜਿਹੜਾ ਵੱਜਾ ਸੈਦ ਖਾਂ ਦੇ ਕਲੇਜੇ ਦੇ ਵਿੱਚ ਤੇ ਉਹਦਾ ਕਲੇਜਾ ਜਿਹੜਾ ਸੀ ਉਹ ਛਾਨਣੀ ਛਾਨਣੀ ਕਰ ਦਿੱਤਾ। ਉਹ ਅਣਿਆਲਾ ਤੀਰ ਮਾਰਿਆ ਗੁਰੂ ਨੇ ਜਿਹੜਾ ਹੁਣ ਨਿਕਲ ਨਹੀਂ ਸਕਦਾ। ਕਹਿੰਦੇ ਕਿ ਸੈਦ ਖਾਨ ਘੋੜੇ ਤੋਂ ਉਤਰਿਆ, ਉੱਤਰ ਕੇ ਜਾ ਕੇ ਉਹਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨ ਪਕੜਿਆ, ਇੱਕ ਚਰਨ ਪਕੜਿਆ ਘੋੜੇ ਦੀ ਖੜਾਮ ਦੇ ਵਿੱਚ ਪਿਆ ਹੋਇਆ ਤੇ ਉਹਦੇ ਤੇ ਆਪਣਾ ਸੀਸ ਰੱਖ ਦਿੱਤਾ ਤੇ ਕਹਿਣ ਲੱਗਾ, ਧੰਨ ਹੋ ਗੁਰੂ, ਮੈਨੂੰ ਬਖਸ਼ ਲਓ ਪਾਪੀ ਨੂੰ, ਮੈਨੂੰ ਬਖਸ਼ ਲਓ ਪਾਪੀ ਨੂੰ। ਤੇ ਗੁਰੂ ਸਾਹਿਬ ਕਹਿਣ ਲੱਗੇ, ਸੈਦ ਖਾਨ ਤੂੰ ਬਖਸ਼ਿਆ ਗਿਆ ਪਰ ਤੇਰੇ ਕਰਕੇ ਨਹੀਂ, ਤੂੰ ਬਖਸ਼ਿਆ ਗਿਆ, ਤੈਨੂੰ ਅਸੀਂ ਬਖਸ਼ ਦਿੱਤਾ, ਪਰ ਉਹਦਾ ਕਾਰਨ ਕੋਈ ਹੋਰ ਹੈ। ਕਹਿਣ ਲੱਗੇ ਹੋਰ ਕਾਰਨ ਕਿਹੜਾ? ਕਹਿਣ ਲੱਗੇ ਸਾਡੇ ਕੋਲ ਕਿਸੇ ਦੀ ARDAS ਆ ਰਹੀ ਹੈ ਕਈ ਦਿਨਾਂ ਤੋਂ। ਕਹਿਣ ਲੱਗਾ ਕਿ ਕਿਸ ਦੀ ARDAS? ਕਹਿਣ ਲੱਗੇ ਤੇਰੀ ਭੈਣ ਨਸੀਰਾਂ, ਸਾਡੇ ਮਿੱਤਰ ਦੀ, ਸਾਡੇ ਯਾਰ ਦੀ, ਪੀਰ ਬੁੱਧੂ ਸ਼ਾਹ ਦੀ ਜਿਹੜੀ ਪਤਨੀ ਹੈ, ਜਿਹੜੀ ਉਹਨਾਂ ਦੀ ਬੇਗਮ ਹੈ, ਉਹ ਸਵੇਰੇ ਸ਼ਾਮੀ ਅਰਦਾਸਾਂ ਕਰਦੀ ਹੈ ਕਿ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਿਰਪਾ ਕਰਿਓ, ਮੇਰੇ ਭਰਾ ਨੂੰ ਬਖਸ਼ ਦਿਓ ਜੇ, ਉਹਨੂੰ ਜਾਨੋਂ ਨਾ ਮਾਰਿਓ ਜੇ, ਕਿਰਪਾ ਕਰਕੇ ਉਹਨੂੰ ਆਪਣੇ ਚਰਨਾਂ ਦੇ ਵਿੱਚ ਥਾਂ ਦੇ ਦਿਓ ਜੇ। ਸੈਦ ਖਾਨ ਤੀਰ ਅਸੀਂ ਉਹ ਤੇਰੀ ਛਾਤੀ ਦੇ ਵਿੱਚ ਵੀ ਮਾਰ ਸਕਦੇ ਸੀ ਜਿਹੜਾ ਤੇਰੇ ਪਲੰਗੇ ਦੇ ਪਾਵੇ 'ਚ ਮਾਰਿਆ ਸੀ, ਪਰ ਤੈਨੂੰ ਬਚਾਉਣ ਵਾਲੀ ਤੇਰੀ ਭੈਣ ਦੀ ARDAS ਹੈ। ਤੇ ਕਹਿੰਦੇ ਜਦੋਂ ਇੰਨੀ ਗੱਲ ਸੁਣੀ ਨਾ ਤੇ ਸੈਦ ਖਾਨ ਉੱਚੀ ਉੱਚੀ ਰੋਣ ਲੱਗਿਆ। ਕਹਿੰਦੇ ਉਹਨੇ ਆਪਣੇ ਅੱਥਰੂਆਂ ਦੇ ਨਾਲ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨ ਧੋ ਦਿੱਤੇ ਤੇ ਕਹਿੰਦਾ, ਸਤਿਗੁਰੂ ਮੈਨੂੰ ਬਖਸ਼ ਲਵੋ, ਸਤਿਗੁਰੂ ਮੈਨੂੰ ਬਖਸ਼ ਲਵੋ। ਕਹਿੰਦੇ ਹੁਣ ਉਹਨੇ ਆਪਣਾ ਸਿਰ ਚੁੱਕਿਆ, ਸਿਰ ਚੁੱਕ ਕੇ ਜਿਹੜੀ ਫੌਜ ਉਹ ਲੈ ਕੇ ਦਿੱਲੀ ਤੋਂ ਤੁਰਿਆ ਸੀ ਉਹਦੇ ਵੱਲ ਮੂੰਹ ਕੀਤਾ ਤੇ ਉੱਚੀ ਆਵਾਜ਼ ਦੇ ਵਿੱਚ ਉਹਨੇ ਇੱਕ ਗੱਲ ਕਹੀ। ਕਹਿੰਦੇ ਕਿ ਕੀ ਕਹੀ? ਕਹਿਣ ਲੱਗਾ, ਐ ਤੁਰਕਾਨਾ ਫੌਜ, ਐ ਮੁਗਲਸ ਫੌਜ, ਜਾਓ ਤੁਸੀਂ ਹੁਣ ਵਾਪਸ ਚਲੇ ਜਾਓ, ਦਿੱਲੀ ਦਰਬਾਰ ਦੇ ਵਿੱਚ ਜਾ ਕੇ ਇਹ ਗੱਲ ਕਹਿ ਦਿਓ ਕਿ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸੈਦ ਖਾਨ ਨੂੰ ਗੁਲਾਮ ਬਣਾ ਲਿਆ।
ਜਾਓ ਦਿੱਲੀ ਦਰਬਾਰ ਦੇ ਵਿੱਚ ਕਹਿ ਦਿਓ ਕਿ ਸੈਦ ਖਾਨ ਹਾਰ ਗਿਆ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਉਹਨੂੰ ਆਪਣਾ ਗੁਲਾਮ ਬਣਾ ਲਿਆ ਤੇ ਉਹ ਹੁਣ ਵਾਪਸ ਨਹੀਂ ਆਏਗਾ, ਤੁਸੀਂ ਵਾਪਸ ਚਲੇ ਜਾਓ। ਤੇ ਕਹਿੰਦੇ ਉੱਥੋਂ ਫੌਜਾਂ ਫਿਰ ਉਹ ਵਾਪਸ ਚਲੀਆਂ ਗਈਆਂ ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਬਖਸ਼ ਦਿੱਤਾ ਸੈਦ ਖਾਨ ਨੂੰ, ਕਿਉਂਕਿ ਉਹਦੀ ਭੈਣ ਨਸੀਰਾਂ ਜਿਹੜੀ ਸੀ ਉਹ ਨਿੱਤ ਅਰਦਾਸਾਂ ਕਰਦੀ ਸੀ ਕਿ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮੇਰੇ ਭਰਾ ਨੂੰ ਬਖਸ਼ ਲਿਓ, ਕਿਉਂਕਿ ਭੈਣ ਭੈਣਾਂ ਨੂੰ ਭਰਾ ਪਿਆਰੇ ਬਹੁਤ ਹੁੰਦੇ ਨੇ। ਭਰਾ ਭਾਵੇਂ ਕਿੰਨੇ ਵੀ ਮਾੜੇ ਹੋਣ, ਪਰ ਭੈਣਾਂ ਨੂੰ ਪਿਆਰੇ ਬਹੁਤ ਹੁੰਦੇ ਨੇ ਭਰਾ, ਤੇ ਭੈਣਾਂ ਆਪਣੇ ਭਰਾ ਦੀਆਂ ਅਰਦਾਸਾਂ ਨਿੱਤ ਹੀ ਕਰਦੀਆਂ ਨੇ। ਤੇ ਜਿਹੜੀ ਸੱਚੇ ਦਿਲੋਂ ਅਰਦਾਸ ਹੋਏ ਉਹ ਅਕਾਲ ਪੁਰਖ ਪਰਮੇਸ਼ਰ ਦੇ, ਉਹ ਗੁਰੂ ਦੇ ਚਰਨਾਂ ਦੇ ਵਿੱਚ, ਦਰਬਾਰ ਦੇ ਵਿੱਚ ਸੁਣੀ ਜਾਂਦੀ ਹੈ ਸਾਧ ਸੰਗਤ ਜੀ। ਤੇ ਅੱਜ ਅਰਦਾਸ ਸੁਣੀ ਗਈ ਤੇ ਭਾਗ ਬਦਲੇ ਸੈਦ ਖਾਨ ਦੇ, ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣੇ ਚਰਨਾਂ ਦੇ ਵਿੱਚ ਉਹਨੂੰ ਥਾਂ ਦਿੱਤੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਸੰਗਤ ਖਿਮਾ ਬਖਸ਼ੇ। ਇੱਦਾਂ ਦੀ ਹੋਰ ਵਾਰਤਾ ਲੈ ਕੇ ਆਪਾਂ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।